Há quem fale que a vida da gente é nada.
Restaurant ਹੋ ਗਏ, ਸਾਰੇ ਬੰਦ ਹੁੰਦੇ ਨੇ, A ਤੋਂ Z ਸੁਨਸਾਨ ਪਿਆ ਹੁੰਦਾ। ਹਾਂਜੀ, welcome to my another vlog. Hope you guys fine, I am also fine. ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ। ਤੇ ਅੱਜ ਆ ਦਿਨ 31 ਦਸੰਬਰ 2025 ਦਾ, ਤੇ ਥੋੜ੍ਹੇ ਕੁ 2-3 ਘੰਟਿਆਂ ਬਾਅਦ ਇੱਥੇ ਪੁਰਤਗਾਲ 'ਚ ਵੀ ਨਵਾਂ ਸਾਲ ਚੜ੍ਹ ਜਾਣਾ ਆ। ਤੇ ਸਭ ਤੋਂ ਪਹਿਲਾਂ ਤੇ ਲੱਖ ਲੱਖ ਮੁਬਾਰਕਾਂ ਮੇਰੇ ਭੈਣਾਂ ਨੂੰ, ਮੇਰੇ ਭਰਾਵਾਂ ਨੂੰ ਨਵੇਂ ਸਾਲ ਦੀਆਂ। ਰੱਬ ਤੁਹਾਡੇ ਘਰ ਤਰੱਕੀਆਂ ਬਖਸ਼ੇ ਤੇ ਚੜ੍ਹਦੀ ਕਲਾ 'ਚ ਰੱਖੇ ਰੱਬ ਤੁਹਾਨੂੰ, ਤੇ ਸਾਰੇ ਡ੍ਰੀਮ ਪੂਰੇ ਹੋਣ। ਤੇ ਅੱਜ ਦੇ ਵਲੋਗ 'ਚ ਅਸੀਂ ਜਾਵਾਂਗੇ ਰੂਸੀਓ ਵਾਲੀ ਸਾਈਡ, ਜਿੱਥੇ ਮਤਲਬ ਕਿ ਆਪਣਾ ਫੰਕਸ਼ਨ ਜਿਹਾ ਹੁੰਦਾ ਆ ਨਵੇਂ ਸਾਲ ਦਾ। ਤੇ ਅੱਜ ਤੁਹਾਨੂੰ ਉਹੀ ਦਿਖਾਵਾਂਗੇ ਕਿਵੇਂ ਇੱਥੇ ਨਵਾਂ ਸਾਲ ਮਨਾਇਆ ਜਾਂਦਾ ਆ। ਲਗਭਗ ਇੰਡੀਆ 'ਚ ਤੇ ਹੋ ਚੁੱਕਿਆ ਆ, ਨਵਾਂ ਸਾਲ ਚੜ੍ਹ ਚੁੱਕਿਆ ਆ, ਤੇ ਨਿਊਜ਼ੀਲੈਂਡ 'ਚ ਵੀ ਚੜ੍ਹ ਚੁੱਕਿਆ ਆ। ਤੇ ਅੱਜ ਇੱਥੇ ਦਾ ਵੀ ਤੁਹਾਨੂੰ ਦਿਖਾਵਾਂਗੇ। ਇੰਡੀਆ ਦਾ ਤੇ ਨਿਊਜ਼ੀਲੈਂਡ ਦਾ ਤੇ ਤੁਸੀਂ ਵੇਖਿਆ ਹੋਣਾ ਆ, ਤੇ ਅੱਜ ਪੁਰਤਗਾਲ ਦਾ ਵੀ ਤੁਹਾਨੂੰ ਨਿਊ ਈਅਰ ਦਿਖਾਵਾਂਗੇ ਕਿਵੇਂ ਮਨਾਇਆ ਜਾਂਦਾ ਆ। ਤੇ ਚਲੋ ਫਿਰ ਚੱਲਦੇ ਹਾਂ ਆਪਾਂ। ਟਾਈਮ ਹੋਇਆ ਆ ਆਪਣਾ 8:30 ਹੋ ਚੁੱਕੇ ਆ, ਤੇ ਬਸ ਥੋੜ੍ਹੇ ਕੁ ਟਾਈਮ ਤੱਕ, 2-3 ਘੰਟਿਆਂ ਤੱਕ ਨਿਊ ਈਅਰ ਚੜ੍ਹ ਜਾਣਾ ਆ। ਤੇ ਚਲੋ ਫਿਰ ਚੱਲਦੇ ਹਾਂ ਆਪਾਂ ਵੀ, ਰੌਣਕ ਮੇਲਾ ਵੇਖਦੇ ਹਾਂ। ਮੈਂ ਨਾ ਯਾਰ ਇੱਥੇ ਇੱਕ ਚੀਜ਼ ਨੋਟ ਕੀਤੀ ਹੈ, ਜਿਵੇਂ ਕਿ ਇੱਥੇ ਬਸ ਦੋ ਹੀ ਛੁੱਟੀਆਂ ਹੁੰਦੀਆਂ ਨੇ, ਬਾਕੀ ਅਦਰ ਕੰਟਰੀਆਂ ਦਾ ਪਤਾ ਨਹੀਂ ਮੈਨੂੰ, ਨਾ ਇੰਡੀਆ ਦਾ ਪਤਾ ਕਿ ਇੰਡੀਆ ਮੈਂ ਬਹੁਤਾ ਘੁੰਮਿਆ ਨਹੀਂ ਨਾ, ਤੇ ਬਸ ਹੇਮਕੁੰਟ ਸਾਹਿਬ ਗਿਆ, ਉਦੋਂ ਮੈਂ ਵਲੋਗ ਵੀ ਬਣਾਉਂਦਾ ਸੀ। ਤੇ ਇੱਥੇ ਬਸ ਦੋ ਹੀ ਛੁੱਟੀਆਂ ਹੁੰਦੀਆਂ ਨੇ, ਇੱਕ ਤੇ ਨਤਾਲ ਤੇ, ਨਤਾਲ ਦਾ ਮੀਨਿੰਗ ਮਤਲਬ ਕਿ ਕ੍ਰਿਸਮਸ ਤੇ, ਤੇ ਇੱਕ ਆ ਨਵੇਂ ਸਾਲ ਤੇ, ਪਹਿਲੇ ਜਨਵਰੀ ਦੇ ਪਹਿਲੀ ਤਰੀਕ ਨੂੰ। ਇੱਥੇ ਬਸ ਸਾਰੇ ਮਤਲਬ ਕਿ ਸਾਰਾ ਪੁਰਤਗਾਲ ਹੀ ਬੰਦ ਹੁੰਦਾ, ਸਾਰਾ A ਤੋਂ Z। Transport ਹੋ ਗਈ, ਸਾਰੇ A ਤੋਂ Z shops ਹੋ ਗਈਆਂ, ਰੈਸਟੋਰੈਂਟ ਹੋ ਗਏ, ਸਾਰੇ ਬੰਦ ਹੁੰਦੇ ਨੇ, A ਤੋਂ Z ਸੁਨਸਾਨ ਪਿਆ ਹੁੰਦਾ। ਇਵੇਂ ਕਿਉਂ ਯਾਰ? ਕਮੈਂਟ 'ਚ ਦੱਸਿਓ ਮੈਨੂੰ, ਇੰਡੀਆ ਵੀ ਹੁੰਦੀ ਆ ਕਿ ਨਹੀਂ। ਮੈਂ ਹੁਣ ਯਾਰ ਜਿਹੜੀ ਆਪਣੀ ਪਿੱਛੇ ਕਲਿੱਪ ਨਹੀਂ ਬਣਾਈ, ਪਿੱਛੇ ਅੰਗਰੇਜ਼ ਮਤਲਬ ਕਿ ਐਂ ਹੱਥ ਲਾ ਰਿਹਾ ਸੀ ਹਨਾ, ਤੇ ਮੈਂ ਵੇਖਣ ਡਿਆ ਕਿਉਂਕਿ ਮੇਰੀ ਆਦਤ ਆ ਯਾਰ, ਮੈਂ ਕਲਿੱਪ ਸ਼ੂਟ ਕਰਕੇ ਮੈਂ ਜ਼ਰੂਰ ਵੇਖਦਾ ਹੁੰਦਾ ਨਾ ਬਈ ਕਿਵੇਂ ਦੀ ਬਣੀ ਆ, ਕਿਵੇਂ ਦੀ ਨਹੀਂ। ਤੇ ਮੈਂ ਵੇਖਣ ਡਿਆ ਸੀ ਪਿੱਛੇ ਮਤਲਬ ਕਿ ਅੰਗਰੇਜ਼ ਹੱਥ ਲਾਉਣ ਡਿਆ ਸੀ, ਉਹ ਮੈਨੂੰ ਅੱਗੇ ਜਾ ਕੇ ਫਿਰ ਮਿਲ ਗਿਆ ਤੇ ਕਹਿੰਦਾ YouTube ਚਲਾਉਣਾ ਤੂੰ? ਮੈਂ ਕਿਹਾ ਹਾਂਜੀ, ਮੈਂ YouTube channel ਹੈ, ਬਟ ਨਵਾਂ ਅਜੇ, ਪੁਰਾਣਾ ਨਹੀਂ ਹੈ। ਕਹਿੰਦਾ ਕੋਈ ਨਹੀਂ, ਗਿਵ ਅਪ ਨਾ ਕਰੀਂ, ਕਹਿੰਦਾ ਆਪਣਾ ਮੋਟੀਵੇਸ਼ਨ ਦੇ ਕੇ ਗਿਆ ਯਾਰ। ਬਹੁਤ ਚੰਗੇ ਲੋਕ ਨੇ ਯਾਰ ਇੱਥੇ ਦੇ, ਬਹੁਤ ਜ਼ਿਆਦਾ ਵਧੀਆ ਨਾਈਸ ਲੋਕ ਨੇ ਯਾਰ। ਹੁਣ ਮਾੜੀਆਂ ਮੋਟੀਆਂ ਟਰਾਂਸਪੋਰਟਾਂ ਚੱਲਣ ਡਈਆਂ, ਬਟ ਕੱਲ੍ਹ ਤੱਕ ਸਾਰਾ ਕੁਛ ਬੰਦ ਹੋ ਜਾਣਾ।
ਹੁਣ ਵੀ ਮਤਲਬ ਕਿ ਮੈਟਰੋ ਸ਼ੈਟਰੋ ਬੰਦ ਹੋ ਚੁੱਕੀਆਂ ਸਾਰੀਆਂ। ਮੈਂ ਪਿੱਛੇ ਸਾਡੇ ਘਰ ਤੋਂ ਲੱਗ ਗਈ ਆ ਨਾ, ਮੈਂ ਪਿੱਛੇ ਤੁਰ ਕੇ ਆ ਰਿਹਾ ਤੇ ਕੋਈ ਬੰਦਾ ਨਹੀਂ, ਕੋਈ ਵੀ। ਇਹ ਮਤਲਬ ਕਿ ਹੈ ਸੀ ਬਟ ਇੰਨੇ ਵੀ ਕੋਈ ਨਹੀਂ ਜਿੰਨੇ ਹੁੰਦੇ ਨੇ ਹੈ ਨਾ ਗਾਂਹ ਪਿਛਾਂਹ। ਤੇ ਸਾਰੇ ਇਕੱਠੇ ਹੋਏ ਨੇ ਇੱਧਰ ਰੂਸੀ ਵਾਲੀ ਸਾਈਡ ਤੇ। ਮੈਂ ਤੁਹਾਨੂੰ ਦਿਖਾਨਾ, ਆਹ ਦੇਖੋ, ਦੁਕਾਨਾਂ ਦੁਕੂਨਾਂ ਤੇ ਸਾਰੀਆਂ ਮਤਲਬ ਕਿ ਅੱਜ 6 ਵਜੇ ਬੰਦ ਹੋ ਗਈਆਂ ਸੀ। ਮਤਲਬ ਕਿ ਜਿਵੇਂ ਪਿੰਗੜੋਸ ਹੋ ਗਿਆ, ਮਿਨੀ ਪ੍ਰੈਸ ਹੋ ਗਈ, ਜਿਵੇਂ ਸਰਕਾਰੀ ਸ਼ੋਪਸ ਹੁੰਦੀਆਂ ਨਾ ਇੱਥੇ ਦੀਆਂ, ਉਹ ਜਿਹੜੀਆਂ ਵੀ 6 ਵਜੇ ਬੰਦ ਹੋ ਗਈਆਂ ਸੀ। ਤੇ ਸਾਰਾ ਕੁਛ ਬੰਦ ਆ, ਬਸ ਇਸ ਟਾਈਮ ਖੁੱਲ੍ਹੇ ਹੋਏ ਨੇ ਰੈਸਟੋਰੈਂਟ ਤੇ ਆਪਣੇ ਇੰਡੀਅਨ ਬੰਦੇ ਦੀਆਂ ਦੁਕਾਨਾਂ, ਨੋਰਮਲ ਜਿਵੇਂ ਬੰਗਲਾਦੇਸ਼ੀ ਹੋ ਗਿਆ, ਏਸ਼ੀਅਨ ਬੰਦੇ ਦੀਆਂ ਦੁਕਾਨਾਂ।
Há quem fale que a vida da gente é nada no mundo. É uma gota no tempo que não dá um segundo. Há quem fale que é um divino mistério profundo. É o sopro do Criador, uma atitude repleta de amor. Você diz que a vida é vazio, ele diz que a vida é viver. Ela diz que não sabe que boca lavar.
ਤੇ ਆ ਜਿਹੜਾ ਪਿੱਛੇ ਡਾਂਸ ਕਰ ਰਹੇ ਨੇ, ਇਹ ਇਹਨਾਂ ਦਾ ਟ੍ਰੈਡੀਸ਼ਨਲ ਡਾਂਸ ਆ ਇੱਥੇ ਦਾ, ਜਿਹੜਾ ਆਪਣਾ ਕਹਿ ਦਿੰਦੇ ਆ ਨਾ ਬਟ ਟ੍ਰੈਡੀਸ਼ਨਲ ਡਾਂਸ, ਜਿਵੇਂ ਆਪਣਾ ਹੋ ਗਿਆ ਭੰਗੜਾ, ਉਵੇਂ ਇਹਨਾਂ ਦਾ ਸੇਮ ਇਵੇਂ ਦਾ ਇੱਥੇ ਡਾਂਸ ਆ। ਤੇ ਐਵੇਂ ਇਹ ਸਿਰਫ ਮਤਲਬ ਕਿ ਨਿਊ ਈਅਰ 'ਤੇ ਹੀ ਕਰਦੇ ਨੇ ਜਾਂ ਫਿਰ ਕ੍ਰਿਸਮਸ 'ਤੇ ਕਰਦੇ ਨੇ। ਮੈਂ ਯਾਰ ਆ ਗਿਆ ਸੀ ਵਾਪਸੀ, ਮੈਂ ਕਿਹਾ ਚਲੋ ਕੁਛ ਖਾਣ ਪੀਣ ਨੂੰ ਫੜ ਲਈਏ ਤੇ ਫਿਰ ਬਹਿੰਦੇ ਹਾਂ ਜਾ ਕੇ। ਅਜੇ ਮਤਲਬ ਕਿ ਇੰਨੀ ਭੀੜ ਭੂੜ ਕੋਈ ਨਹੀਂ ਹੈਗੀ, ਅਜੇ 9:04 ਹੋਏ ਨੇ। ਅਜੇ ਮਤਲਬ ਕਿ 10 ਕੁ ਵਜੇ ਨਾਲ, 11 ਕੁ ਵਜੇ ਨਾਲ ਬਹੁਤ ਜ਼ਿਆਦਾ ਭੀੜ ਹੋ ਜਾਣੀ ਹੈ। ਤੇ ਮੈਂ ਤਾਂ ਕਹਿੰਦੇ ਮੈਂ ਕਿਹਾ ਟਾਈਮ ਸਿਰ ਫੜ ਲੈਂਦੇ ਕੁਝ ਖਾਣ ਨੂੰ, ਉੱਥੇ ਬੈਠੇ ਬੈਠੇ ਗੱਲਾਂ ਬਾਤਾਂ ਮਾਰਾਂਗੇ, ਨਾਲ ਤੁਹਾਨੂੰ ਵਿਊ ਵਿਖਾਵਾਂਗੇ ਤੇ ਨਾਲ ਆਪਣਾ ਨਿਊ ਈਅਰ ਮਨਾਵਾਂਗੇ। ਮੰਚ ਵਾਲਿਆਂ ਦੇ ਲਿੱਤੇ ਸੀ ਮੈਂ ਮੰਚ ਫਰਾਈ ਤੇ ਇੱਥੇ ਆਲੂ ਬਣ ਕਹਿੰਦੇ ਨੇ ਬਤਾਤਾ, ਤੇ ਆਂਦੇ ਆਂਦੇ ਮੈਂ ਅੱਧੇ ਖਾ ਗਿਆ। ਸਵਾਦ ਹੀ ਯਾਰ ਬੜੇ ਲੱਗਦੇ ਨੇ। ਤੇ ਤੁਸੀਂ ਵੀ ਆ ਸਕਦੇ ਹੋ ਪੁਰਤਗਾਲ ਵਾਲੇ ਹੋ, ਮੈਂ ਤੁਹਾਨੂੰ ਐਡਰੈਸ ਦੱਸ ਦਿੰਦਾ। ਤੇ ਇਹ ਆ ਕਸ਼ੋਦਰੇ, ਕਸ਼ੋਦਰੇ ਦੀ ਬੈਕ ਸਾਈਡ ਤੇ ਇਹਨਾਂ ਦੀ ਸ਼ੋਪ ਆ, ਦੋ ਤਿੰਨ ਸ਼ੋਪਸ ਨੇ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਜ਼ਰੂਰ। ਆਓ, ਖਾਓ ਤੇ ਚੱਸ ਲਓ ਜੀ। ਬਸ 2 ਘੰਟੇ ਹੋਰ ਰਹਿ ਗਏ ਨੇ ਯਾਰ ਗਿਣਵੇਂ ਚੁਣਵੇਂ ਨਵਾਂ ਸਾਲ ਚੜ੍ਹਨ ਨੂੰ, ਲਿਸਬੋਨ ਪੁਰਤਗਾਲ ਦਾ। ਤੇ ਭੀੜ ਬਹੁਤ ਜ਼ਿਆਦਾ ਹੋਣ ਲੱਗ ਗਈ ਆ ਹੁਣ, ਕਿਉਂਕਿ ਜਿਵੇਂ ਜਿਵੇਂ 2 ਘੰਟੇ, ਜਿਵੇਂ ਜਿਵੇਂ ਟਾਈਮ ਬੀਤੀ ਜਾਂਦਾ, ਉਵੇਂ ਉਵੇਂ ਲੋਕੀ ਆਈ ਜਾਂਦੇ ਨੇ। ਤੇ ਪਹਿਲਾਂ ਮੈਂ ਯਾਰ ਉਹ ਉੱਥੇ ਜਾਣਾ ਜਿੱਥੇ ਉਹ ਸ਼ਿਪ ਲੱਗੀ ਹੋਈ ਹੈ ਨਾ, ਉੱਥੇ ਜਾਣਾ ਸੀ। ਬਾਅਦ 'ਚ ਯਾਰ ਭੀੜ ਹੋ ਜਾਂਦੀ। ਇੱਥੇ ਮੈਨੂੰ ਜਗ੍ਹਾ ਮਿਲ ਗਈ, ਬਹੁਤ ਵਧੀਆ ਜਗ੍ਹਾ ਆ, ਐਨ ਐਨ ਕਲੀਅਰ ਦਿਖੂਗਾ। ਤੇ ਉਹ ਜਿੱਥੇ ਆਪਣਾ ਇਹ ਮੈਂ ਤੁਹਾਨੂੰ ਦਿਖਾਨਾ, ਖੜੋ, ਉਹ ਜਿੱਥੇ ਆਪਣੇ ਲੈਟੂ ਜਗ ਰਹੇ ਨੇ, ਜਿਵੇਂ ਲਾਈਟ ਜਗ ਰਹੀ ਆ, ਸ਼ਿਪ ਵੀ ਦਿਖ ਰਹੀ ਹੋਣੀ ਆ ਤੁਹਾਨੂੰ, ਤੇ ਉੱਥੇ ਵੱਜਣੇ ਆ ਪਟਾਕੇ। ਤੇ ਫਿਰ ਚਲੋ ਫਿਰ ਮੈਂ ਤੁਹਾਨੂੰ ਦਿਖਾਨਾ ਕਿਵੇਂ ਦਾ ਇੱਥੇ ਲੋਕੀ ਨਿਊ ਈਅਰ ਮਨਾਉਂਦੇ ਨੇ। ਤੇ ਹਾਂਜੀ, ਫਾਈਨਲੀ 5 ਮਿੰਟ ਰਹਿ ਚੁੱਕੇ ਨੇ ਨਵਾਂ ਸਾਲ ਚੜ੍ਹਨ ਨੂੰ ਤੇ ਇੱਥੇ ਡਰੋਨ ਦੀ ਕਲਾਕਾਰੀ ਦਿਖਾਨਾ ਮੈਂ ਤੁਹਾਨੂੰ ਤੇ ਭੀੜ ਵੇਖੋ ਨਾਲ ਕਿੰਨੀ ਹੈ।
ਆਹ ਵੇਖੋ। ਇਹ ਸਭ ਡਰੋਨ ਦੀ ਕਲਾਕਾਰੀ ਹੈ।
ਤੇ ਹਾਂਜੀ, ਆਹ ਸੀ ਆਪਣਾ ਨਿੱਕਾ ਜਿਹਾ ਵਲੌਗ। ਤੇ ਭੁੱਖ ਬਹੁਤ ਲੱਗੀ ਹੋਈ ਆ, ਖਾਂਦੇ ਆਪਾਂ ਕੁਝ ਜਾ ਕੇ। ਤੇ ਸਾਰਿਆਂ ਨੂੰ, ਮੇਰੇ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ ਹੈਪੀ ਨਿਊ ਈਅਰ ਦੀਆਂ ਲੱਖ ਲੱਖ ਮੁਬਾਰਕਾਂ। ਤੇ ਸਾਰਿਆਂ ਨੂੰ ਰੱਬ ਚੜ੍ਹਦੀ ਕਲਾ 'ਚ ਰੱਖੇ। ਤੇ ਫਿਰ ਮਿਲਦੇ ਹਾਂ ਚਲੋ ਨੈਕਸਟ ਵਲੌਗ 'ਚ, ਤਦ ਤੱਕ ਲਈ ਰੱਬ ਰਾਖਾ।